ਜੀ ਦੋਸਤੋ, ਤੁਸੀਂ ਜੁੜ ਗਏ ਹੋ Brar farming sehna khera ਦੇ ਨਾਲ ਤੇ ਆਪਾਂ ਪਿੰਡ ਭਲਾਈਆਣਾ ਖੜੇ ਆ ਜੀ, ਮੁਕਤਸਰ ਤੋਂ ਬਠਿੰਡਾ ਰੋਡ ਦੇ ਉੱਤੇ ਆ ਤੇ ਬਾਈ ਬਰਾੜ ਕੋਲੇ ਆਏ ਆ ਅੱਜ। ਬਰਾੜ, ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਬਾਈ ਸੇਵਕਾ।
ਸਤਿ ਸ਼੍ਰੀ ਅਕਾਲ। ਤਾਂ ਠੀਕ ਹੈ, ਤੇ ਨਹੀਂ ਤੂੰ ਕੋਈ ਸਹੁੰ ਸੂਹ ਪਾਈ ਆ ਵੀ ਕੋਈ ਕੰਮ ਛੱਡਣਾ ਨਹੀਂ?
ਕੰਮ ਆਪਾਂ ਕੋਈ ਨਹੀਂ ਛੱਡਦੇ, ਪਰ ਜਿਹੜੇ ਕੰਮ ਪਿੱਛੇ ਪਏ ਨੇ ਹੱਥ ਧੋ ਗਏ ਬਈ, ਉਹ ਆਪਾਂ ਸਾਰੇ ਪੰਜਾਬ 'ਚ ਫੈਲਾ ਦਿੰਦੇ।
ਹਾਂ
ਪਹਿਲਾਂ ਬੱਕਰੀਆਂ ਰਖਾਂਗਾ, ਹੁਣ ਮੈਂ ਲਵਾਉਣਾ ਸਫੈਦਾ ਸਾਰੇ ਪੰਜਾਬ ਨੂੰ।
ਬਾਈ, ਸਪੈਦਾ ਲਾਉਣ ਦਾ ਕੀ ਫਾਇਦਾ? ਨਾਲੇ ਕਹਿੰਦੇ ਪਾਣੀ ਪੀਂਦਾ, ਕਿਉਂ ਐਵੇਂ ਜ਼ਮੀਨਾਂ ਦੀ ਜੜ ਵੱਢਦਾ?
ਫਾਇਦਾ ਬਾਈ ਨਾ ਤਾਂ ਬਾਈ ਟਰੈਕਟਰ ਚਾਹੀਦਾ, ਨਾ ਸਬਸਿਡੀ ਵਾਲੇ ਸੰਦ ਚਾਹੀਦੇ, ਨਾ ਡੀਜ਼ਲ ਚਾਹੀਦਾ, ਨਾ ਰੇਹਾਂ, ਨਾ ਸਪਰੇਆਂ, ਨਾ ਲੇਬਰ।
ਅੱਛਾ,
ਸਾਰਾ ਕੁਝ ਬੰਦ ਹੋ ਜਾਊਗਾ ਜੇ ਜੱਟਾਂ ਨੇ ਇਹ ਲਾ ਲਿਆ।
ਪਹਿਲਾਂ ਤਾਂ ਕਹਿੰਦਾ ਸੀ ਬਾਈ ਜੇ ਬੱਕਰੀਆਂ ਰੱਖੋਗੇ ਤਾਂ ਤੁਹਾਨੂੰ ਹਜ਼ਾਰਾਂ ਲੱਖਾਂ ਬਚਣਗੇ, ਇਹਦੇ ਨਾਲ ਫਿਰ ਕੀ ਬਚੂ?
ਬੱਕਰੀਆਂ 'ਚ ਵੀ ਬਾਈ ਬਚੀ ਜਾਂਦੇ ਆ, ਜਿਹੜੇ ਭਰਾਵਾਂ ਨੇ ਰੱਖੀਆਂ ਬਹੁਤ ਵਧੀਆ ਇਨਕਮ ਹੋਈ ਜਾਂਦੀ ਹੈ, ਕਿਉਂਕਿ ਬਾਈ ਸਹਾਇਕ ਕਿੱਤਾ ਆਪਾਂ ਨੂੰ ਕਰਨਾ ਪੈਣਾ ਉਹ ਵੀ ਠੀਕ ਹੈ।
ਹਾਂ ਹੂੰ
ਤੇ ਇੱਕ ਇਹ ਇਹ ਖੇਤੀਬਾੜੀ ਕਿਸੇ ਨੇ ਬਈ ਜ਼ਿਆਦਾ ਯੂਨੀਵਰਸਿਟੀਆਂ ਨੇ ਵੀ ਜ਼ੋਰ ਨਹੀਂ ਦਿੱਤਾ।
ਠੀਕ ਹੈ।
ਡੈਰੀ ਫਾਰਮ, ਸੂਰ ਪਾਲਣ, ਬੱਕਰੀ ਪਾਲਣ, ਸਾਰੇ ਤੇ ਜਿਹੜਾ ਆਪਣੇ ਐਗਰੀਕਲਚਰ ਹੋ ਗਿਆ, ਪਰ ਜਿਹੜੀ ਆ ਵਣ ਖੇਤੀ ਹੈ ਇਹਦੇ ਬਾਰੇ ਬਈ ਕਿਸੇ ਨੇ ਨਹੀਂ।
ਹੂੰ
ਇਹਦੇ ਵਿੱਚ ਦੋ ਚਾਰ ਜ਼ਿਲ੍ਹੇ ਹੈਗੇ ਆ, ਹੁਸ਼ਿਆਰਪੁਰ ਹੈਗਾ, ਉਧਰ ਦੁਆਬਾ ਸਾਈਡ ਹੈਗਾ ਬਈ, ਠੀਕ ਹੈ, ਤੇ ਉਹਨਾਂ ਕੋਲੇ ਬਈ ਪੈਸਾ ਖੁੱਲ੍ਹਾ, ਕਿਤੇ ਉਹ ਧਰਨਾ ਨਹੀਂ ਲਾਉਂਦੇ, ਕਿਤੇ ਤੁਸੀਂ ਵੇਖ ਲਓ ਉਹਨਾਂ ਦੀਆਂ ਯੂਨੀਅਨਾਂ ਵੀ ਹੈ ਨਹੀਂ ਗਾ।
ਨਹੀਂ ਬਈ, ਫਿਰ ਇਹ ਕਿੰਨੀ ਕੁ ਆਮਦਨ ਦੇ ਜਾਂਦਾ ਫਿਰ? ਫਸਲ ਨਾਲੋਂ ਕੋਈ ਹੈਗਾ ਫਰਕ ਕਿ ਐਵੇਂ ਸ਼ੋਸ਼ਾ ਹੀ ਆ?
ਬਾਈ ਫਸਲ ਨਾਲੋਂ ਡਬਲ ਦੁੱਗਣੇ ਤਿੱਗਣੇ ਪੈਸੇ ਆਉਂਦੇ ਆ ਇਹਦੇ।
ਇਹ ਜੇ ਆਪਾਂ ਊਂ ਹਿਸਾਬ ਲਾ ਕੇ ਚੱਲ ਗਏ ਬਈ ਹਨਾ ਡਿਮੈਂਸ਼ਨ ਦੀ, ਜਿਵੇਂ ਆਪਣੀਆਂ ਜ਼ਮੀਨਾਂ ਦੇ ਹਿਸਾਬ ਨਾਲ ਕਿੰਨੇ ਬਾਏ ਕਿੰਨੇ ਤੇ ਲਾਉਣਾ ਚਾਹੀਦਾ ਇਹ, ਮਤਲਬ ਕਿੱਲੇ 'ਚ ਕਿੰਨੇ ਕੁ ਲੱਗ ਜਾਂਦੇ ਆ?
ਹਾਂਜੀ ਬਾਈ, ਕਈ ਨਾ ਇਹ 'ਚ ਇਹ 'ਚ ਵੀ ਲੁੱਟ ਖੋਹ ਬਹੁਤ ਹੋ ਰਹੀ ਆ। ਮਾਲੀ ਕੀ ਕਰਦੇ, ਹਜ਼ਾਰ ਬੂਟਾ ਲਵਾ ਦਿੰਦੇ ਆ ਕਿੱਲੇ 'ਚ ਬਈ, ਪਰ ਜਿਹੜੀ ਇਹਦੀ ਸਹੀ ਹੈਗੀ ਆ ਬਾਰਾਂ ਬਾਈ ਛੇ ਦੀ ਹੈਗੀ ਆ।
ਹਾਂ
ਬਾਰਾਂ ਬਾਈ ਛੇ ਤੇ ਲਾਓ, ਲਾਈਨ ਤੋਂ ਲਾਈਨ ਬਾਰਾਂ ਫੁੱਟ, ਬੂਟੇ ਤੋਂ ਬੂਟਾ ਛੇ ਫੁੱਟ, ਛੇ ਸੌ ਤੋਂ ਲੈ ਕੇ ਸੱਤ ਸੌ ਬੂਟਾ ਲਾਓ ਇਹਦੇ ਵਿੱਚ।
ਹਾਂ ਠੀਕ ਹੈ।
ਤੇ ਪੰਜ ਸਾਲਾਂ ਦੀ ਖੇਤੀ ਹੈ, ਤੇ ਇਹ ਪੰਜ ਸਾਲਾਂ ਦੇ ਵਿੱਚ ਹੋ ਜਾਣਾ ਆਪਣਾ ਮੰਨ ਲਓ ਦੋ ਤੋਂ ਢਾਈ ਕੁਆਂਟਲ, ਤਿੰਨ ਕੁਆਂਟਲ ਦਾ ਹੋ ਜਾਂਦਾ, ਦੋ ਤੋਂ ਤਿੰਨ ਕੁਆਂਟਲ ਦਾ ਵਜਨ ਕਰ ਜਾਂਦਾ ਔਸਤ ਸਾਰਾ।
ਇਹ ਬਈ ਜਿਹੜਾ ਮਰਜ਼ੀ ਹੁੰਦਾ ਆਮ ਹੀ ਕਲਮਾ ਕੁਲਮਾ ਕਿ ਕਿਹੜੀ ਵੈਰਾਈਟੀ ਕਿਹੜੀ ਹੈ ਇਹ?
ਨਹੀਂ ਵੀਰੇ, ਕਲੋਨ ਸਪੈਦਾ ਹੈਗਾ, ਨਾ ਤਾਂ ਇਹ ਪਾਣੀ ਖਾਈਦਾ, ਨਾ ਇਹ ਧਰਤੀ ਸੁੱਕੀ ਕਰਦਾ, ਜਿਵੇਂ ਅੱਗੇ ਵਾਲੇ ਤਾਂ ਸਪੈਦਾ ਵਾਲਿਆਂ ਦੀ ਖੁਸ਼ਕ ਕਰ ਦਿੰਦਾ ਸੀਗਾ, ਹਾਂ ਨਰਮਾ ਨੁਰਮਾ ਨਹੀਂ ਹੁੰਦਾ ਸੀ।
ਹਾਂ ਹਾਂ ਪੰਦਰਾਂ ਫੁੱਟ ਤੱਕ ਪਾਣੀ ਨਹੀਂ ਛੱਡਦਾ ਜੀ।
ਇਹਦੀ ਫੁੱਟ ਡੇਢ ਫੁੱਟ ਬਈ ਜਾਲਾ ਜੜ ਹੈ ਨਹੀਂ ਗੀ ਇਹਦੀ, ਨਾ ਆਪਣੇ ਹਲਾਂ ਚੜੇ। ਇਹ ਬਹੁਤ ਵਧੀਆ ਸੋਧ ਕਰਕੇ ਬਈ ਸਪੈਦਾ ਤਿਆਰ ਕੀਤਾ। ਇਹ ਕਲੋਨ ਸਪੈਦਾ ਪੀ ਤੇ ਹੀ ਮਿਲਦਾ ਆਪਣੇ ਕੋਲੋਂ ਤੇ ਸਿੱਧਾ ਜਾਂਦਾ, ਨਾ ਇਹ ਤੁਸੀਂ ਛਾਂਗਣ ਦੀ ਲੋੜ ਹੈ। ਲੇਬਰ ਇਹ 'ਚ ਜ਼ੀਰੋ ਆ, ਮੰਨ ਲਓ ਜ਼ੀਰੋ ਪਰਸੈਂਟ।
ਤੇ ਊਂ ਤਾਂ ਨਹੀਂ ਬਈ ਕਿਤੇ ਲੁੱਟ ਮਚਾ ਰੱਖੀ ਵੀ ਕਿਤੇ ਕਹਿੰਦੇ ਹੋ ਵੀ ਕਲੋਨ ਆ ਸਿੱਧਾ ਜਾਂਦਾ, ਮਹਿੰਗਾ ਕਰ ਰੱਖਿਆ ਹੋਵੇ, ਕੀ ਰੇਟ ਰੂਟ?
ਨਹੀਂ ਬਾਈ, ਕੱਲੇ ਕੱਲੇ ਬੂਟੇ ਦੀ ਗਾਰੰਟੀ ਹੋਊਗੀ, ਆਪਣੀ ਜ਼ਿੰਮੇਵਾਰੀ ਹੋਊ, ਕਿੱਥੋਂ ਵੀ ਚੈੱਕ ਕਰਾ ਸਕਦੇ ਆ।
ਹਾਂ
ਤੇ ਬਾਕੀ ਆਪਾਂ ਇਹ ਮਾੜਾ ਬੂਟਾ ਵੀ ਬਈ ਮਿਲਦਾ, ਬਾਰਾਂ ਰੁਪਈਆਂ ਦਾ ਵੀ ਮਿਲਦਾ, ਪੰਦਰਾਂ ਦਾ ਵੀ ਮਿਲਦਾ।
ਹਾਂ
ਆਪਾਂ ਬਈ ਰੇਟ ਲੋਕ ਪੂਰਾ ਭਰੀ ਜਾਂਦੇ, ਵੀਹ ਰੁਪਏ ਬੂਟਾ ਦਿੰਨੇ ਆਪਾਂ ਇੱਥੋਂ ਨਰਸਰੀ ਚੋਂ, ਤੇ ਫਿਰ ਆਪਾਂ ਮਾੜਾ ਕਿਉਂ ਵੇਚਾਂਗੇ ਫਿਰ?
ਠੀਕ ਹੈ। ਚਲੋ ਠੀਕ ਹੈ ਬਈ, ਅਸੀਂ ਵੀ ਤੁਹਾਡੇ ਕੋਲੋਂ ਦੋ ਤਿੰਨ ਟਰੇਆਂ ਲਈਆਂ ਹਨਾ, ਤੇ ਕੰਮ ਤੁਹਾਡਾ ਸਾਨੂੰ ਵਧੀਆ ਲੱਗਿਆ।
ਹਾਂਜੀ ਹਾਂਜੀ।
ਬਾਕੀ ਆਏ ਆ ਖੇਤੀ ਦੇ ਵਿੱਚ ਹੁਣ ਵੱਡੀਆਂ ਸਮੱਸਿਆਵਾਂ ਦੋਸਤੋ ਕੀ ਆ ਰਹੀਆਂ, ਲੇਬਰ ਦੀ ਸਮੱਸਿਆ ਆ ਰਹੀ ਹੈ ਹਨਾ, ਜਾਂ ਹੋਰ ਚੀਜ਼ਾਂ ਆਈਆਂ ਜਿਹੜੀਆਂ ਕਦੇ ਆਪਾਂ ਕਹਿ ਦਿੰਦੇ ਹਾਂ ਖੇਤੀ ਕਰਮਾ ਸੇਤੀ, ਕਦੇ ਫਸਲ ਹੋ ਗਈ, ਕਦੇ ਘਟ ਗਈ, ਕਦੇ ਪੱਲੇ ਪੈ ਗਈ, ਠੇਕੇ ਪੱਲੇ ਪਈ ਜਾਂਦੇ ਆ। ਸੋ ਇਹ ਆ ਵੀ ਚਾਹੇ ਕਿੱਲਾ ਦੋ ਕਿੱਲੇ ਜ਼ਰੂਰ ਸਾਰੇ ਕਿਸਾਨਾਂ ਨੂੰ ਇੱਕ ਵਾਰੀ ਇਹ ਲਾ ਕੇ ਦੇਖਣਾ ਚਾਹੀਦਾ। ਲੋਕੇਸ਼ਨ ਦੁਬਾਰੇ ਦੱਸ ਦਿੰਦੇ ਹਾਂ ਤੁਹਾਨੂੰ, ਇਹ ਹੈਗਾ ਜੀ ਆਪਣਾ ਬਰਾੜ ਕਲੋਨ ਸਫੈਦਾ ਤੇ ਨਾਲ ਹੀ ਬਰਾੜ ਦੇਸੀ ਪੋਲਟਰੀ ਫਾਰਮ ਹੈ। ਮੁਕਤਸਰ ਤੋਂ ਭਲਾਈਆਣੇ ਨੂੰ ਆਉਣੇ ਆ, ਭਲਾਈਆਣਾ ਟੱਪ ਕੇ ਹੈ, ਤੇ ਜੇ ਬਠਿੰਡਿਓਂ ਆਉਣੇ ਆ ਤਾਂ ਭਲਾਈਆਣੇ ਤੋਂ ਪਹਿਲਾਂ ਹੈ ਜੀ।
ਹਾਂਜੀ।